ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel GUR SAKHIYA SHABAD VICHAR ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਗੁਰੂ ਦੀਆਂ ਸਾਖੀਆਂ ਸੁਣਾਉਣ ਵਾਸਤੇ, ਗੁਰੂ ਘਰ ਦੀਆਂ ਗੱਲਾਂ ਕਰਨ ਵਾਸਤੇ, ਗੁਰੂ ਘਰ ਦੀਆਂ ਬਾਤਾਂ ਪਾਉਣ ਵਾਸਤੇ। ਸਾਧ ਸੰਗਤ, ਕੱਲ੍ਹ ਆਪਾਂ ਜੋ ਸਾਖੀ ਸ਼ੁਰੂ ਕੀਤੀ ਸੀ ਕਿ ਭਾਈ ਭਗੀਰਥ ਜੀ ਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਲਾਹੌਰ ਸ਼ਹਿਰ ਭੇਜਿਆ ਇੱਕ ਗਰੀਬ ਵਿਅਕਤੀ ਦੇ ਲੜਕੀ ਦੇ ਵਿਆਹ ਵਾਸਤੇ, ਗੁਰੂ ਨਾਨਕ ਸਾਹਿਬ ਨੇ ਆਪਣੇ ਕੋਲੋਂ ਪੈਸੇ ਦੇ ਕੇ, ਮਾਇਆ ਦੇ ਕੇ ਭੇਜਿਆ ਤੇ ਭਾਈ ਭਗੀਰਥ ਜੀ ਨੂੰ ਆਖਿਆ ਕਿ ਭਾਈ ਜੀ ਜਾਓ ਲਾਹੌਰ ਤੇ ਸਮਾਨ ਲੈ ਆਵੋ, ਪਰ ਲਾਹੌਰ ਸ਼ਹਿਰ ਦੇ ਵਿੱਚ ਇੱਕ ਰਾਤ ਤੋਂ ਵੱਧ ਨਹੀਂ ਟਿਕਣਾ। ਜਦੋਂ ਭਾਈ ਭਗੀਰਥ ਜੀ ਲਾਹੌਰ ਸ਼ਹਿਰ ਵਿੱਚ ਪਹੁੰਚੇ ਤੇ ਭਾਈ ਮਨਸੁਖ ਜੀ ਦੀ ਦੁਕਾਨ ਤੇ ਜਾ ਕੇ ਉਹਨਾਂ ਨੇ ਸਮਾਨ ਲਿਆ ਤੇ ਭਾਈ ਮਨਸੁਖ ਜੀ ਨੇ ਕਿਹਾ ਕਿ ਚੂੜਾ ਨਹੀਂ ਹੈ ਤੇ ਇਸ ਨੂੰ ਤਿਆਰ ਕਰਨ ਤੇ 2 ਦਿਨ ਲੱਗ ਜਾਣਗੇ। ਇਸ ਲਈ ਸਾਧ ਸੰਗਤ ਜੀ, ਭਾਈ ਮਨਸੁਖ ਜੀ ਨੇ ਕਿਹਾ ਕਿ ਭਾਈ ਭਗੀਰਥ ਜੀ, ਤੁਹਾਨੂੰ 2 ਰਾਤਾਂ ਰੁਕਣਾ ਪਵੇਗਾ। ਤਾਂ ਭਾਈ ਭਗੀਰਥ ਜੀ ਨੇ ਕਿਹਾ ਕਿ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ, ਕਿਉਂਕਿ ਮੇਰੇ ਮਾਲਕ ਦਾ ਹੁਕਮ ਹੈ ਕਿ ਲਾਹੌਰ ਸ਼ਹਿਰ ਵਿੱਚ ਇੱਕ ਰਾਤ ਤੋਂ ਵੱਧ ਨਹੀਂ ਰਹਿਣਾ, ਇਸ ਲਈ ਮੈਂ ਇੱਕ ਰਾਤ ਤੋਂ ਵੱਧ ਨਹੀਂ ਰਹਿ ਸਕਦਾ, ਤੁਸੀਂ ਚੂੜੇ ਦਾ ਇੰਤਜ਼ਾਮ ਕਰੋ। ਤੇ ਜੇਕਰ ਮੈਂ ਇੱਕ ਰਾਤ ਤੋਂ ਵੱਧ ਰਹਿ ਗਿਆ, 2 ਰਾਤਾਂ ਰਹਿ ਗਿਆ, ਤੇ ਮੇਰੇ ਮਾਲਕ ਦੇ ਹੁਕਮ ਦੀ ਅਦੂਲੀ ਹੋਵੇਗੀ, ਮੇਰੇ ਸੱਚੇ ਪਾਤਸ਼ਾਹ ਦੇ ਹੁਕਮ ਦੀ ਅਦੂਲੀ ਹੋਵੇਗੀ, ਤੇ ਫਿਰ ਮੇਰਾ ਲੋਕ ਵੀ ਵਿਗੜ ਜਾਵੇਗਾ ਤੇ ਪਰਲੋਕ ਵੀ ਵਿਗੜ ਜਾਏਗਾ। ਫਿਰ ਮੇਰਾ ਲੋਕ ਪਰਲੋਕ ਦੋਵੇਂ ਵਿਗੜ ਜਾਣਗੇ, ਮੇਰੀ ਦੀਨ ਦੁਨੀਆ ਵਿਗੜ ਜਾਵੇਗੀ। ਤੇ ਭਾਈ ਮਨਸੁਖ ਜੀ ਨੇ ਕਿਹਾ, ਭਾਈ ਇਸ ਕਲਯੁਗ ਦੇ ਵਿੱਚ ਇਹੋ ਜਿਹਾ ਕਿਹੜਾ ਮਹਾਂਪੁਰਸ਼ ਹੈ, ਜਿਹੜਾ ਉਹ ਕਿਹੜਾ ਇਹੋ ਜਿਹਾ ਰਾਜਾ ਹੈ ਜਿਹਦੇ ਕੋਲ ਇੰਨੀਆਂ ਸ਼ਕਤੀਆਂ ਹਨ, ਕਲਯੁਗ ਤੇ ਕੂੜ ਦਾ ਰਥ ਹੈ। ਪਰ ਭਾਈ ਭਗੀਰਥ ਜੀ ਨੇ ਕਿਹਾ ਕਿ ਸ਼ਾਹਾਂ ਦੇ ਸ਼ਾਹ, ਪਾਤਸ਼ਾਹਾਂ ਦੇ ਸ਼ਾਹ, ਰਾਜਿਆਂ ਦੇ ਰਾਜੇ, ਮਹਾਰਾਜਿਆਂ ਦੇ ਰਾਜੇ, ਦੀਨ ਦੁਨੀ ਦੇ ਮਾਲਕ, ਲੋਕ ਪਰਲੋਕ ਦੇ ਮਾਲਕ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹਨ, ਜਿਨ੍ਹਾਂ ਦਾ ਹੁਕਮ ਮੰਨਿਆ ਲੋਕ ਤੇ ਪਰਲੋਕ ਸੁਹੇਲੇ ਹੋ ਜਾਂਦੇ ਨੇ। ਤੇ ਜੇਕਰ ਮੈਂ ਉਹਨਾਂ ਦੇ ਹੁਕਮ ਦੀ ਅਦੂਲੀ ਕਰਾਂਗਾ ਤਾਂ ਮੇਰਾ ਲੋਕ ਵੀ ਵਿਗੜ ਜਾਵੇਗਾ ਤੇ ਪਰਲੋਕ ਵੀ ਸੁਹੇਲਾ ਨਹੀਂ ਹੋਵੇਗਾ।
ਇਸ ਲਈ ਭਾਈ ਭਗੀਰਥ ਜੀ ਨੂੰ ਭਾਈ ਮਨਸੁਖ ਜੀ ਨੇ ਕਿਹਾ ਕਿ ਮੇਰੇ ਕੋਲ ਇੱਕ ਚੂੜਾ ਪਿਆ ਹੈ, ਉਹ ਨਾਲ ਲੈ ਜਾਨਾ ਹਾਂ ਤੇ ਮੈਂ ਦੇਵਾਂਗਾ ਗੁਰੂ ਨਾਨਕ ਸਾਹਿਬ ਜੀ ਨੂੰ, ਉਹਨਾਂ ਦੇ ਦਰਸ਼ਨ ਕਰਕੇ। ਜੇ ਵਾਕਿਆ ਹੀ ਗੁਰੂ ਨਾਨਕ ਦੇਵ ਜੀ ਇੰਨੀ ਕਰਨੀ ਵਾਲੇ ਹਨ, ਏਡੇ ਵੱਡੇ ਮਹਾਂਪੁਰਖ ਹਨ, ਤਾਂ ਮੈਂ ਉਹਨਾਂ ਦੇ ਦਰਸ਼ਨ ਜ਼ਰੂਰ ਕਰਾਂਗਾ। ਤੇ ਸਾਧ ਸੰਗਤ ਜੀ, ਭਾਈ ਬਾਲੇ ਜੀ ਦੀ ਜਨਮ ਸਾਖੀ ਜਿਹੜੀ ਆ, ਉਹ ਉਸ ਨੂੰ ਪੜ੍ਹਿਆਂ ਪਤਾ ਲੱਗਦਾ ਹੈ ਕਿ ਭਾਈ ਭਗੀਰਥ ਤੇ ਭਾਈ ਮਨਸੁਖ ਜੀ ਜਿਹੜਾ ਬਾਣੀਆ ਸੀ, ਦੋਵੇਂ ਸ੍ਰੀ ਗੁਰੂ ਜੀ ਪਾਸ ਆਏ, ਪਹੁੰਚੇ ਤੇ ਗੁਰੂ ਜੀ ਦੀ ਚਰਨਾਂ ਉੱਪਰ ਮੱਥਾ ਟੇਕਿਆ। ਜਾ ਕੇ ਭਾਈ ਮਨਸੁਖ ਬਾਣੀਏ ਨੇ ਗੁਰੂ ਨਾਨਕ ਜੀ ਦਾ ਦਰਸ਼ਨ ਕੀਤਾ ਤੇ ਮਨਸੁਖ ਦੇ ਜਿਹੜੇ ਕਪਾਟ ਖੁੱਲ੍ਹ ਗਏ, ਕਪਾਟ ਖੁੱਲ੍ਹ ਗਏ ਤੇ ਮਨਸੁਖ ਦੀ ਨਿਸ਼ਾ ਹੋਈ ਤੇ ਦਰਸ਼ਨ ਕਰਦਿਆਂ ਹੀ ਨਿਹਾਲ ਹੋਇਆ। ਭਾਈ ਮਨਸੁਖ ਜੀ ਨਿਹਾਲ ਹੋਇਆ ਤੇ ਫਿਰ ਧੰਨ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ 3 ਬਰਸ ਰਿਹਾ, 3 ਸਾਲ ਰਿਹਾ ਅਤੇ ਬਹੁਤ ਸੇਵਾ ਕੀਤੀ ਅਤੇ ਬਾਣੀ ਕੰਠ ਕੀਤੀ, ਸ਼ਬਦ ਗਾਉਣ ਸਿੱਖਿਆ, ਬਹੁਤ ਸਾਰੀਆਂ ਪੋਥੀਆਂ ਲਿਖਵਾ ਕੇ ਘਰ ਲੈ ਗਿਆ। ਫਿਰ ਕੁਛ ਦਿਨ ਰਹਿ ਕਰ ਉਹ ਬਾਣੀਏ ਨੇ ਸੌਦਾਗਰੀ ਕਰਨੀ ਸ਼ੁਰੂ ਕਰ ਦਿੱਤੀ ਤੇ ਉਹ ਸੌਦਾਗਰੀ ਕਰਨ ਦੂਜੇ ਦੇਸ਼ਾਂ ਨੂੰ ਤੁਰ ਪਿਆ। ਜਿਸ ਦੇਸ਼ ਵਿੱਚ ਰਾਜਾ ਸ਼ਿਵਨਾਭ ਰਹਿੰਦਾ ਹੈ, ਉਸ ਦੇਸ਼ ਵਿੱਚ ਬਾਣੀਆ ਚਲਾ ਗਿਆ ਅਤੇ ਆਪਣੀਆਂ ਚੀਜ਼ਾਂ ਵੇਚਣ ਲੱਗਾ ਤੇ ਰਿਹਾਇਸ਼ ਉੱਥੇ ਹੀ ਉਹਨੇ ਕਰ ਲਈ। ਦਿਨ ਨੂੰ ਉਹ ਵਪਾਰ ਕਰੇ ਤੇ ਰਾਤ ਨੂੰ ਗੁਰੂ ਨਾਨਕ ਦੇਵ ਜੀ ਦੀ ਬਾਣੀ ਦਾ ਕੀਰਤਨ ਕਰਨਾ, ਪਹਿਰ ਰਾਤ ਨਾਲ ਉੱਠ ਕੇ ਇਸ਼ਨਾਨ ਕਰਨਾ, ਜਪਜੀ ਸਾਹਿਬ ਦਾ ਪਾਠ ਕਰਨਾ ਤੇ ਇਸ ਤਰ੍ਹਾਂ ਉਸਨੇ ਮਤਲਬ ਆਪਣਾ ਜਿਹੜਾ ਕਾਰੋਬਾਰ ਸ਼ੁਰੂ ਕੀਤਾ, ਜੋ ਗੁਰੂ ਨਾਨਕ ਦੇਵ ਜੀ ਦੀ ਆਗਿਆ ਸੀ। ਹੁਣ ਉੱਥੇ ਦੇ ਲੋਕ ਜਿਹੜੇ ਸੀਗੇ, ਉਹ ਵੇਦਾਂ ਸ਼ਾਸਤਰਾਂ ਦੀ ਗੱਲ ਮੰਨਦੇ ਸੀ ਤੇ ਵੇਦ ਸ਼ਾਸਤਰਾਂ ਅਨੁਸਾਰ ਉਹ ਕਰਦੇ ਸੀ, ਉਹ ਵਰਤ ਰੱਖਦੇ ਸੀ ਔਰ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦੇ ਸੀ, ਇਕਾਦਸ਼ੀ ਦਾ ਵਰਤ ਰੱਖਦੇ ਸੀ, ਐਤਵਾਰ ਨੂੰ ਮੱਸਿਆ, ਐਤਵਾਰ ਦਾ ਵਰਤ ਰੱਖਦੇ ਸੀ, ਮੱਸਿਆ ਦਾ ਵਰਤ ਰੱਖਦੇ ਸੀ, ਪੁੰਨਿਆਂ ਦਾ ਵਰਤ ਰੱਖਦੇ ਸੀ।
ਪਰ ਭਾਈ ਮਨਸੁਖ ਜੀ ਤੇ ਇਹੋ ਜਿਹਾ ਕੁਝ ਨਹੀਂ ਕਰਦੇ। ਉਹ ਤੇ ਗੁਰੂ ਨਾਨਕ ਦੀ ਬਾਣੀ ਜਿਹੜੀ ਪੜ੍ਹਦੇ ਨੇ ਤੇ ਵਰਤ ਵੁਰਤ ਨਹੀਂ ਰੱਖਦੇ, ਕੁਝ ਨਹੀਂ ਕਰਦੇ। ਹੁਣ ਰਾਜੇ ਸ਼ਿਵਨਾਭ ਦੇ ਪਾਸ ਜਾ ਕੇ ਭਾਈ ਮਨਸੁਖ ਦੀ ਸ਼ਿਕਾਇਤ ਕੀਤੀ ਗਈ ਕਿ ਬਾਦਸ਼ਾਹ, ਇੱਥੇ ਇੱਕ ਬਾਣੀਆ ਆਇਆ, ਇੱਕ ਵਪਾਰ ਕਰਨ ਆਇਆ ਤੇ ਜਿਸ ਨੇ ਇੱਥੇ ਰਿਹਾਇਸ਼ ਰੱਖੀ ਹੋਈ ਹੈ, ਉਹ ਤੇ ਕੋਈ ਠਾਕਰ ਪੂਜਨ ਨਹੀਂ ਕਰਦਾ, ਕੋਈ ਉਹ ਇਕਾਦਸ਼ੀ ਦਾ ਵਰਤ ਨਹੀਂ ਰੱਖਦਾ, ਕਦੀ ਉਹ ਪੁੰਨਿਆਂ ਦੇ ਵਰਤ ਨਹੀਂ ਰੱਖਦਾ, ਮੱਸਿਆ ਦੇ ਵਰਤ ਨਹੀਂ ਰੱਖਦਾ, ਐਤਵਾਰ ਦਾ ਕੋਈ ਵਰਤ ਨਹੀਂ ਰੱਖਦਾ। ਤੇ ਲੋਕ ਕਹਿਣ, ਭਾਈ ਇਹ ਤੇ ਬੜਾ ਭ੍ਰਿਸ਼ਟ ਹੈ, ਰਾਜਾ ਜੀ, ਇਸ ਦਾ ਕੁਝ ਕੀਤਾ ਜਾਵੇ। ਰਾਜਾ ਜੀ, ਇਹ ਬਾਣੀਆ ਉਂਝ ਤੇ ਹਿੰਦੂ ਕਹਿਲਾਉਂਦਾ ਹੈ, ਆਪਣੇ ਆਪ ਨੂੰ ਹਿੰਦੂ ਕਹਿੰਦਾ ਹੈ ਵੀ ਮੈਂ ਹਿੰਦੂ ਹਾਂ, ਪਰ ਕੰਮ ਜੋ ਕਰਦਾ ਉਹ ਸਾਰੇ ਭ੍ਰਿਸ਼ਟ ਕਰਦਾ ਹੈ। ਭਾਈ ਬਾਲੇ ਜੀ ਦੀ ਜਨਮ ਸਾਖੀ ਅਨੁਸਾਰ ਜਿਹੜੀ ਸਾਖੀ ਹੈ ਨਾ, ਉਹ ਇਸ ਜੋ ਸਾਖੀ 330 ਅੰਗ ਤੇ ਦਰਜ ਹੈ ਜਨਮ ਸਾਖੀ ਦੇ, ਉਹਦੇ ਵਿੱਚ ਉਹ ਰਾਜੇ ਸ਼ਿਵਰਾਵ ਨੇ ਨਾ ਮਨਸੁਖ ਨੂੰ ਆਪਣੇ ਸਿਪਾਹੀ ਭੇਜ ਕੇ ਤੇ ਸੱਦਿਆ, ਆਪਣੇ ਦਰਬਾਰ ਵਿੱਚ ਸੱਦਿਆ। ਤੇ ਜਦੋਂ ਸ਼ਿਵਰਾਵ ਨੇ ਕਿਹਾ ਵੀ ਇਸ ਬਾਣੀਏ ਨੂੰ ਸੱਦ ਕੇ ਲਿਆਓ, ਤੇ ਪਕੜ ਕੇ ਲੈ ਆਏ ਜਦੋਂ ਰਾਜੇ ਦੇ ਸਿਪਾਹੀ, ਤੇ ਇਸ ਬਾਣੀਏ ਭਾਈ ਮਨਸੁਖ ਜੀ ਨੇ ਰਾਜੇ ਨੂੰ ਜਾ ਕੇ ਨਮਸਕਾਰ ਕੀਤੀ ਅਤੇ ਸਾਖੀ ਵਿੱਚ ਲਿਖਿਆ ਹੈ ਕਿ ਰਾਜੇ ਸ਼ਿਵਨਾਭ ਨੇ ਕਿਹਾ, ਉਸ ਬਾਣੀਏ ਕੋ ਸੱਦ ਲੈ ਆਓ। ਤਾਂ ਉਸ ਬਾਣੀਏ ਕੋ ਰਾਜੇ ਦੇ ਪਾਸ ਪਕੜ ਕੇ ਲੈ ਆਏ ਤੇ ਬਾਣੀਏ ਰਾਜੇ ਕੋ ਜਾਇ ਕਰ ਨਮਸਕਾਰ ਕਰੀ, ਮੁਖੋਂ ਰਾਮ ਰਾਮ ਕਹਿਆ। ਇੱਕ ਨਲੀਏਰ ਕੁਛ ਫਲ ਵੀ ਭੇਟਾ ਕਰੇ। ਤਬ ਰਾਜੇ ਕਿਹਾ, ਹੇ ਬਾਣੀਏ, ਤੂੰ ਹਿੰਦੂ ਕਹਿਲਾਤਾ ਹੈ ਤੇ ਵਰਤ ਨੇਮ ਕੋਈ ਕਰਦਾ ਨਹੀਂ, ਸਬੱਬ ਹੈ ਕਿ? ਉਸ ਬਾਣੀਏ ਨੇ ਰਾਜੇ ਨੂੰ ਕਿਹਾ, ਉਸਨੇ ਕਿਹਾ ਕਿ ਕੇ ਸਬੱਬ ਹੈ, ਕਿਉਂ ਨਹੀਂ ਕਰਦਾ? ਤੇ ਜਨਮ ਸਾਖੀ ਵਿੱਚ ਲਿਖਿਆ, ਉਸ ਬਾਣੀਏ ਰਾਜੇ ਕੋ ਕਹਾ, ਹੇ ਰਾਜਾ ਜੀ, ਜਿਸ ਵਾਸਤੇ ਵਰਤ ਰੱਖਦੇ ਹਨ ਤੇ ਨੇਮ ਕਰਦੇ ਹਨ, ਸੋ ਗਲ ਮੈਂ ਪਾਈ ਹੈ, ਕਿਆ ਵਰਤ ਨੇਮ ਕਰਨਾ। ਤੇ ਰਾਜੇ ਨੇ ਕਿਹਾ, ਹੇ ਭਾਈ, ਉਹ ਬਾਤ ਕਵਨ ਹੈ ਜਿਸ ਤੇ ਤੈਨੂੰ ਸੰਤੋਖ ਆਇਆ ਹੈ? ਤਬ ਬਾਣੀਏ ਕਿਹਾ, ਜੀ, ਮਹਾਂਪੁਰਖਾਂ ਦੇ ਦਰਸ਼ਨ ਕੀਤਾ ਹੈ। ਭਾਵ ਕਿ ਜਦੋਂ ਰਾਜੇ ਸ਼ਿਵਨਾਭ ਦੇ ਕੋਲ ਭਾਈ ਭਗੀਰਥ ਜੀ, ਭਾਈ ਮਨਸੁਖ ਜੀ ਨੂੰ ਖੜਿਆ ਗਿਆ ਤੇ ਉਹਨਾਂ ਨੇ ਜਾ ਕੇ ਜਦੋਂ ਕੁਝ ਫਲ ਭੇਟ ਕੀਤੇ, ਇੱਕ ਨਾਰੀਅਲ ਭੇਟ ਕੀਤਾ, ਤੇ ਰਾਜੇ ਸ਼ਿਵਨਾਭ ਨੇ ਮਨਸੁਖ ਨੂੰ ਪੁੱਛਿਆ ਕਿ ਭਾਈ, ਤੂੰ ਕੋਈ ਵਰਤ ਨਹੀਂ ਰੱਖਦਾ, ਕੋਈ ਤੂੰ ਆਪਣੇ ਆਪ ਨੂੰ ਹਿੰਦੂ ਕਹਾਉਣਾ ਹੈ ਤੇ ਕੋਈ ਨੇਮ ਨਹੀਂ ਕਰਦਾ, ਇਹ ਕੀ ਗੱਲ ਹੈ? ਤੂੰ ਕਿਉਂ ਨਹੀਂ ਕਰਦਾ? ਤੇ ਫਿਰ ਭਾਈ ਮਨਸੁਖ ਜੀ ਨੇ ਉੱਤਰ ਦਿੱਤਾ, ਜੀ ਮੈਂ ਜਿਸ ਕੰਮ ਲਈ ਇਹ ਕੁਝ ਕਰਨਾ ਜੋ ਤੁਸੀਂ ਕਰਵਾਉਂਦੇ ਹੋ, ਉਹ ਮੈਨੂੰ ਪ੍ਰਾਪਤ ਹੋ ਗਿਆ ਹੈ, ਮੈਨੂੰ ਸੰਤੋਖ ਆ ਗਿਆ ਹੈ। ਤੇ ਜਿਸ ਪਰਮੇਸ਼ਰ ਨੂੰ ਮਿਲਣ ਵਾਸਤੇ ਤੁਸੀਂ ਇਹ ਕੁਝ ਕਰਦੇ ਹੋ, ਪਰਮੇਸ਼ਰ ਤਾਂ ਮੈਨੂੰ ਮਿਲ ਪਿਆ। ਤੇ ਫਿਰ ਰਾਜੇ ਨੇ ਕਿਹਾ ਵੀ ਬਾਣੀਏ, ਇਹ ਦੱਸ ਵੀ ਕਲਯੁਗ ਦੇ ਵਿੱਚ ਐਸਾ, ਭਾਈ ਮਨਸੁਖ ਜੀ ਨੂੰ ਰਾਜੇ ਸ਼ਿਵਨਾਭ ਨੇ ਕਿਹਾ ਵੀ ਦੱਸ, ਕਲਯੁਗ ਦੇ ਵਿੱਚ ਐਸਾ ਕਿਹੜਾ ਜਿਹੜਾ ਪੂਰਾ ਹੈ, ਜਿਸ ਦਾ ਦਰਸ਼ਨ ਕਰਕੇ ਤੂੰ ਮੁਕਤੀ ਪਾਈ ਹੈ, ਤੇਰੀ ਨਿਸ਼ਾ ਹੋਈ ਹੈ? ਤੇ ਭਾਈ ਮਨਸੁਖ ਜੀ ਨੇ ਕਿਹਾ, ਰਾਜਾ ਜੀ, ਐਸੇ ਕਲਯੁਗ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਜੀ ਹਨ, ਜਿਨ੍ਹਾਂ ਦਾ ਨਾਮ ਲਿਆਂ ਮੁਕਤੀ ਪ੍ਰਾਪਤ ਹੁੰਦੀ ਹੈ। ਤੇ ਫਿਰ ਰਾਜੇ ਨੇ ਕਿਹਾ ਭਾਈ ਮਨਸੁਖ ਜੀ ਨੂੰ ਕਿ ਉਹਦੀ ਬਾਣੀ ਸੁਣਾਓ, ਉਸ ਦੀ ਬਾਣੀ ਤੋਂ ਪਤਾ ਲੱਗ ਜਾਵੇਗਾ ਕਿ ਉਹ ਕਿੱਡਾ ਕੁ ਵੱਡਾ ਸਤਿਗੁਰੂ ਹੈ। ਕਹਿੰਦੇ ਵੀ ਭਾਈ ਮਨਸੁਖ ਜੀ ਨੇ ਉੱਥੇ ਗੁਰੂ ਜੀ ਦੀ ਬਾਣੀ ਸੁਣਾਈ ਤੇ ਜਿਹੜਾ ਰਾਜਾ ਸ਼ਿਵਨਾਭ ਸੀ ਨਾ, ਉਹ ਗੁਰੂ ਦੀ ਬਾਣੀ ਸੁਣ ਕੇ ਬੜਾ ਖੁਸ਼ ਹੋਇਆ ਅਤੇ ਆਨੰਦ ਕੋ ਪ੍ਰਾਪਤ ਹੋਇਆ। ਸਾਖੀ ਲਿਖਦੀ ਹੈ, ਰਾਜਾ ਗੁਰੂ ਜੀ ਬਾਣੀ ਸੁਣ ਕਰ ਬਹੁਤ ਹੀ ਖੁਸ਼ ਹੁਆ, ਅਤਿਸ਼ੈ ਕਰ ਕੇ ਆਨੰਦ ਕੋ ਪ੍ਰਾਪਤ ਭਇਆ ਔਰ ਕਿਹਾ, ਹੇ ਬਾਣੀਏ, ਜੋ ਤੇਰਾ ਗੁਰੂ ਹੈ ਸੋਈ ਮੇਰਾ ਗੁਰੂ ਹੈ। ਤੇ ਰਾਜੇ ਕਿਹਾ, ਹੇ ਬਾਣੀਏ, ਤੂੰ ਮੇਰੇ ਨਾਲ ਚੱਲ ਤੇ ਮੈਂ ਵੀ ਗੁਰੂ ਬਾਬੇ ਜੀ ਕਾ ਦਰਸ਼ਨ ਕਰ ਆਵਾਂ। ਤੇ ਇਹ ਬਾਣੀਆ ਲਫ਼ਜ਼ ਜਿਹੜਾ ਨਾ, ਉਹ ਭਾਈ ਮਨਸੁਖ ਜੀ ਲਈ ਵਰਤਿਆ ਹੋਇਆ ਹੈ। ਤੇ ਭਾਈ ਮਨਸੁਖ ਜੀ ਨੂੰ ਜਦੋਂ ਕਿਹਾ ਨਾ ਵੀ ਜਿਹੜਾ ਹੁਣ ਤੇਰਾ, ਜਿਸ ਦੀ ਤੂੰ ਬਾਣੀ ਸੁਣਾਈ ਹੈ, ਭਾਈ ਮਨਸੁਖ ਜੀ, ਜਿਸ ਦੀ ਤੁਸੀਂ ਬਾਣੀ ਸੁਣਾਈ ਹੈ, ਅੱਜ ਤੋਂ ਇਹ ਤੇਰਾ ਗੁਰੂ ਮੇਰਾ ਗੁਰੂ ਹੋਇਆ, ਤੇ ਹੁਣ ਤੂੰ ਏਦਾਂ ਕਰ ਵੀ ਮੇਰੇ ਨਾਲ ਚੱਲ, ਮੈਂ ਵੀ ਗੁਰੂ ਜੀ ਦੇ ਦਰਸ਼ਨ ਕਰਨੇ ਹਨ।
ਤੇ ਰਾਜਾ ਸ਼ਿਵਨਾਭ ਨੂੰ ਸਿੱਖ ਬਣਨਾ ਚਾਹੁੰਦਾ ਸੀ, ਗੁਰੂ ਨਾਨਕ ਦਾ ਸਿੱਖ ਬਣਨਾ ਚਾਹੁੰਦਾ ਸੀ ਔਰ ਦਰਸ਼ਨ ਕਰਕੇ ਸਿੱਖ ਬਣਿਆ। ਤੇ ਭਾਈ ਮਨਸੁਖ ਜੀ ਨੇ ਆਖਿਆ ਕਿ ਸੁਣ ਰਾਜਾ, ਗੁਰੂ ਜੀ ਪੌਣ ਕਾ ਸਰੂਪ ਹਨ, ਤੂੰ ਚਿੱਤ ਵਿੱਚ ਕਿਹਾ ਨਿਸ਼ਚਾ ਰੱਖ, ਸ੍ਰੀ ਗੁਰੂ ਜੀ ਘਟ ਘਟ ਕੇ ਜਾਣਨ ਵਾਲੇ ਹਨ ਤੇ ਤੈਨੂੰ ਇੱਥੇ ਹੀ ਦਰਸ਼ਨ ਦੇਣਗੇ। ਤੇ ਰਾਜੇ ਕਿਹਾ, ਭਾਈ ਸਿੱਖਾ, ਸ੍ਰੀ ਗੁਰੂ ਜੀ ਕਿਸ ਧਰਤੀ ਤੇ ਰਹਿੰਦੇ ਹਨ? ਜਦੋਂ ਭਾਈ ਮਨਸੁਖ ਜੀ ਨੇ ਕਿਹਾ ਨਾ ਵੀ ਰਾਜਾ ਜੀ, ਗੁਰੂ ਸਾਹਿਬ ਜੀ ਤੇ ਪੌਣਹਾਰੀ ਨੇ, ਪੌਣ ਦਾ ਸਰੂਪ ਨੇ, ਜਿੱਥੇ ਕੋਈ ਯਾਦ ਕਰੇ ਉੱਥੇ ਹੀ ਪਹੁੰਚ ਜਾਂਦੇ ਨੇ, ਤੇ ਤੂੰ ਇੱਥੇ ਨਿਸ਼ਚਾ ਰੱਖ ਕੇ, ਭਰੋਸਾ ਰੱਖ ਕੇ ਯਾਦ ਕਰ ਤੇ ਬਾਬਾ ਜੀ ਤੇਰੇ ਕੋਲ ਇੱਥੇ ਹੀ ਪਹੁੰਚ ਜਾਣਗੇ। ਤੇ ਰਾਜੇ ਨੇ ਕਿਹਾ ਵੀ ਨਹੀਂ ਭਾਈ ਸਿੱਖਾ, ਮੈਨੂੰ ਇਹ ਦੱਸ ਵੀ ਗੁਰੂ ਨਾਨਕ ਦੇਵ ਜੀ ਕਿੱਥੇ ਰਹਿੰਦੇ ਹਨ? ਤੇ ਫਿਰ ਭਾਈ ਮਨਸੁਖ ਜੀ ਨੇ ਕਿਹਾ, ਰਾਜਾ ਜੀ, ਗੁਰੂ ਨਾਨਕ ਦੇਵ ਜੀ ਦਾ ਜਨਮ ਰਾਏ ਭੋਏ ਦੀ ਤਲਵੰਡੀ 'ਚ ਹੋਇਆ ਹੈ, ਦੇਸ਼ ਪੰਜਾਬ ਵਿੱਚ। ਪਰ ਜਿੱਥੇ ਵੀ ਬਾਬੇ ਨੂੰ ਕਿਸੇ ਨੇ ਯਾਦ ਕੀਤਾ ਨਾ, ਜਿੱਥੇ ਵੀ ਬਾਬੇ ਕੋ ਸਿਮਰਿਆ, ਉੱਥੇ ਹੀ ਗੁਰੂ ਜੀ ਦਰਸ਼ਨ ਦਿੰਦੇ ਹਨ। ਜਹਾਂ ਯਾਦ ਕਰੀਐ ਤਾਂ ਹੀ ਹਾਜ਼ਰ ਹਜ਼ੂਰ ਹਨ। ਤੇ ਰਾਜੇ ਕਿਹਾ, ਭਾਈ, ਮੈਂ ਆਖਦਾ ਹਾਂ ਜੋ ਜਾਇ ਕਰ ਦਰਸ਼ਨ ਕਰੀਏ, ਜਾਇ ਕਰ ਦਰਸ਼ਨ ਕਰਾਂ। ਉਸ ਬਾਣੀਏ ਕਿਹਾ, ਬਾਬਾ ਜੀ ਕੋ ਆਪਣੇ ਆਤਮੇ ਵਿੱਚ ਸਿਮਰਨ ਕਰ, ਤੈਨੂੰ ਸ੍ਰੀ ਗੁਰੂ ਜੀ ਦਰਸ਼ਨ ਇੱਥੇ ਹੀ ਦੇਵਣਗੇ, ਪਰੰਤੂ ਖਬਰਦਾਰ ਰਹੋ, ਗੁਰੂ ਅਬਿਨਾਸੀ ਪੁਰਖ ਹੋਈ। ਤੇ ਰਾਜੇ ਕਿਹਾ, ਬਾਣੀਏ, ਮੈਂ ਤੇਰੇ ਸਾਥ ਨੂੰ ਜਾਵਾਂ। ਫਿਰ ਬਾਣੀਏ ਕਿਹਾ, ਰਾਜਾ, ਤੁਮ ਬਚਨ ਮੰਨ, ਤੁਮ ਬਚਨ ਮਾਨ, ਤੇਰੀ ਮੁਰਾਦ ਹਾਸਲ ਹੋਵੇਗੀ। ਅਤੇ ਜਹ ਤੂੰ ਨਿਹਾਲ ਹੋਇਆ, ਤੁਮ ਖਬਰਦਾਰ ਰਹੀਂ, ਭੁੱਲੀਂ ਨਾ, ਗੁਰੂ ਤੇਰੇ ਪਾਸ ਜ਼ਰੂਰ ਆਵਣਗੇ। ਭਾਈ ਮਨਸੁਖ ਜੀ ਨੇ ਰਾਜੇ ਸ਼ਿਵਨਾਭ ਨੂੰ ਕਿਹਾ ਵੀ ਗੁਰੂ ਨਾਨਕ ਦੇਵ ਜੀ ਰਾਏ ਭੋਏ ਦੀ ਤਲਵੰਡੀ ਵਿੱਚ, ਜੋ ਪੰਜਾਬ ਦੇਸ਼ ਵਿੱਚ ਹੈ, ਉੱਥੇ ਉਹਨਾਂ ਦਾ ਅਵਤਾਰ ਹੋਇਆ ਹੈ। ਪਰ ਜਾਣ ਦੀ ਜ਼ਰੂਰਤ ਨਹੀਂ, ਜਿੱਥੇ ਵੀ ਕੋਈ ਬਾਬੇ ਦਾ ਸਿਮਰਨ ਕਰਦਾ ਹੈ, ਜਿੱਥੇ ਵੀ ਕੋਈ ਗੁਰੂ ਨਾਨਕ ਨੂੰ ਯਾਦ ਕਰਦਾ ਹੈ, ਬਾਬਾ ਗੁਰੂ ਨਾਨਕ ਜੀ ਉੱਥੇ ਹੀ ਜਾ ਕੇ ਦਰਸ਼ਨ ਦੇ ਦਿੰਦੇ ਨੇ। ਜੇ ਉਹਨੂੰ ਯਾਦ ਕਰੀਏ ਤੇ ਉਹ ਹਾਜ਼ਰਾ ਹਜ਼ੂਰ ਨੇ, ਉਹ ਹਰ ਹਾਜ਼ਰ ਹੋ ਜਾਂਦੇ ਨੇ। ਤੇ ਰਾਜੇ ਸ਼ਿਵਨਾਭ ਨੇ ਕਿਹਾ ਵੀ ਭਾਈ ਮਨਸੁਖ ਜੀ, ਮੈਂ ਕਹਿੰਦਾ ਕਿ ਜਾ ਕੇ ਦਰਸ਼ਨ ਕਰ ਆਈਏ। ਪਰ ਭਾਈ ਮਨਸੁਖ ਜੀ ਕਹਿਣ ਲੱਗੇ, ਬਾਬਾ ਜੀ, ਨੂੰ ਤੁਸੀਂ ਆਪਣੇ ਹਿਰਦੇ ਵਿੱਚ ਸਿਮਰਨ ਕਰੋ, ਆਪਣੇ ਰੂਹ ਤੋਂ ਸਿਮਰਨ ਕਰੋ, ਆਪਣੇ ਆਤਮਾ ਵਿੱਚ ਸਿਮਰਨ ਕਰ। ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਹੀ ਤੁਹਾਡੇ ਕੋਲ ਆ ਕੇ ਦਰਸ਼ਨ ਦੇਣਗੇ। ਪਰ ਖਬਰਦਾਰ ਰਹੀਂ, ਗੁਰੂ ਘਟ ਘਟ ਦੀਆਂ ਜਾਣਨ ਵਾਲਾ ਹੈ ਤੇ ਕਿਤੇ ਗਲਤ ਨਾ ਕਰ ਬਈ ਕੋਈ। ਤਾਂ ਰਾਜੇ ਨੇ ਫਿਰ ਕਿਹਾ ਵੀ ਨਹੀਂ ਭਾਈ ਮਨਸੁਖ ਜੀ, ਮੈਂ ਤੇ ਤੇਰੇ ਸਾਥ ਉੱਥੇ ਜਾਊਂਗਾ ਜਿੱਥੇ ਬਾਬਾ ਜੀ ਰਹਿੰਦੇ ਨੇ। ਤੇ ਭਾਈ ਮਨਸੁਖ ਨੇ ਕਿਹਾ, ਰਾਜਾ ਜੀ, ਤੁਸੀਂ ਮੇਰਾ ਬਚਨ ਮੰਨੋ, ਤੁਹਾਡੀ ਮੁਰਾਦ ਜ਼ਰੂਰ ਹਾਸਲ ਹੋਵੇਗੀ, ਤੁਹਾਨੂੰ ਜ਼ਰੂਰ ਦਰਸ਼ਨ ਦੇਣਗੇ ਗੁਰੂ ਨਾਨਕ। ਤੇ ਨਾਲ ਹੀ ਗੁਰੂ ਨਾਨਕ ਦੇ ਸਿੱਖ ਨੇ, ਭਾਈ ਮਨਸੁਖ ਜੀ ਨੇ ਵਰ ਦੇ ਦਿੱਤਾ, ਜਾ ਰਾਜਾ, ਤੂੰ ਨਿਹਾਲ ਹੋਇਆ ਤੇ ਖਬਰਦਾਰ ਰਹੀਂ, ਭੁੱਲੀਂ ਨਾ, ਗੁਰੂ ਨੂੰ ਯਾਦ ਰੱਖੀਂ, ਆਪਣੇ ਹਿਰਦੇ ਵਿੱਚ ਵਸਾ ਕੇ ਰੱਖੀਂ, ਗੁਰੂ ਤੇਰੇ ਪਾਸ ਜ਼ਰੂਰ ਆਉਣਗੇ ਤੇ ਭੁੱਲ ਨਾ ਜਾਵੀਂ ਕਿਤੇ, ਖਬਰਦਾਰ ਰਹੀਂ, ਭੁੱਲੀਂ ਨਾ। ਇਹ ਸਿੱਖਿਆ ਦੇ ਕੇ ਰਾਜੇ ਸ਼ਿਵਨਾਭ ਨੂੰ ਤੇ ਭਾਈ ਮਨਸੁਖ ਜੀ ਆਪਣਾ ਜਹਾਜ਼ ਭਰ ਕੇ ਉਥੋਂ ਪੱਛਮ ਨੂੰ ਰਵਾਨਾ ਹੁੰਦਾ ਹੈ। ਤੇ ਰਾਜਾ ਸ਼ਿਵਨਾਭ ਜਿਹੜਾ, ਉਹਨੂੰ ਬੜੀ ਦਰਸ਼ਨਾਂ ਦੀ ਚਾਹ ਹੋਈ। ਉਹ ਉੱਠਦਾ, ਬਹਿੰਦਾ, ਸੌਂਦਾ, ਚੱਲਦਾ ਫਿਰਦਾ, ਜਾਗਦਾ, ਹਰ ਸਮੇਂ ਗੁਰੂ ਦੇ ਮਿਲਣ ਦੇ ਖਿਆਲ ਵਿੱਚ, ਹਰ ਸਮੇਂ ਉਹਨੂੰ ਮਨ ਨੂੰ, ਉਹਦੇ ਚਿੱਤ ਨੂੰ ਸ਼ਾਂਤੀ ਨਹੀਂ ਆਉਂਦੀ। ਉਹ ਇਹ ਸੋਚਦਾ ਵੀ ਕਦੋਂ ਕਿਤੇ ਸਤਿਗੁਰੂ ਮੈਨੂੰ ਆਣ ਕੇ ਦਰਸ਼ਨ ਦੇ। ਨਿਤ ਪ੍ਰਤੀ ਗੁਰੂ ਬਾਬੇ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ, ਪ੍ਰੀਤ ਰੱਖੀ ਹੈ, ਬੜੀਆਂ ਅਰਦਾਸਾਂ ਕਰਦਾ ਕਿ ਸਤਿਗੁਰੂ ਜੀ ਆਓ, ਸਤਿਗੁਰੂ ਜੀ ਦਰਸ਼ਨ ਦਿਓ। ਤੇ ਸਾਖੀ ਵਿੱਚ, ਜਨਮ ਸਾਖੀ ਦੇ ਵਿੱਚ ਜੋ ਲਿਖਿਆ ਨਾ, ਰਾਜਾ ਸ਼ਿਵਨਾਭ ਕੋ ਬੜੀ ਦਰਸ਼ਨ ਦੀ ਚਾਹ ਹੋਈ, ਬੈਠਦਾ, ਉੱਠਦਾ, ਸੋਤਾ, ਚਲਤਾ, ਗੁਰਾਂ ਦੇ ਮਿਲਣ ਦੇ ਖਿਆਲ ਵਿੱਚ ਰਹੇ, ਔਰ ਕਿਸੀ ਠੌਰ ਮੈਂ ਚਿੱਤ ਨ ਲਾਵੈ। ਨਿਤਾ ਪ੍ਰਤਿ ਗੁਰ ਬਾਬੇ ਜੀ ਦੇ ਚਰਨਾਂ ਵਿੱਚ ਪ੍ਰੀਤ ਰੱਖੇ ਤੇ ਰਾਜੇ ਨੇ ਭਲੀਆਂ ਭਲੀਆਂ ਚੇਰੀਆਂ ਪੈਦਾ ਕੀਤੀਆਂ ਔਰ ਉਨਕੋ ਹੁਕਮ ਕੀਤਾ ਕਿ ਕੋਈ ਫਕੀਰ ਆਵੇ, ਉਸ ਕਾ ਧਰਮ ਛੁਟਕਾਵੋ, ਜਿਸ ਤਰ੍ਹਾਂ ਹੋਵੇ ਉਸ ਦੀ ਸੇਵਾ ਕਰੋ, ਜੈਸੇ ਕੈਸੇ ਉਸ ਦੀ ਪ੍ਰੀਖਿਆ ਕਰੋ।
ਤੇ ਜਿਹੜਾ ਪ੍ਰੀਖਿਆ ਵਿੱਚੋਂ ਸਫਲ ਹੋ ਜਾਵੇ, ਮੈਨੂੰ ਖਬਰ ਦਿਓ। ਭਾਵ ਕਿ ਰਾਜੇ ਸ਼ਿਵਨਾਭ ਨੇ ਬਹੁਤ ਸਾਰੀਆਂ ਜਵਾਨ ਸੁੰਦਰ ਆਪਣੀਆਂ ਚੇਲੀਆਂ ਇਸਤਰੀਆਂ ਰੱਖ ਲਈਆਂ, ਕੁੜੀਆਂ ਸੁੰਦਰ ਸੁੰਦਰ ਮੁਟਿਆਰਾਂ ਭਰਤੀ ਕਰ ਲਈਆਂ। ਉਹਨਾਂ ਦੀ ਡਿਊਟੀ ਲਾ ਗਈ ਕਿ ਜਿਹੜਾ ਕੋਈ ਸੰਤ, ਜਿਹੜਾ ਕੋਈ ਫਕੀਰ ਆਉਂਦਾ ਮੇਰੇ ਰਾਜ ਵਿੱਚ, ਉਹਨੂੰ ਜਾ ਕੇ ਮਿਲੋ ਤੇ ਉਹਦੀ ਸੇਵਾ ਕਰੋ, ਉਹਨੂੰ ਉਹਦੇ ਧਰਮ ਤੋਂ ਡੁਲਾਉਣ ਦੀ ਕੋਸ਼ਿਸ਼ ਕਰੋ, ਉਹਦੇ ਨਾਲ ਪਿਆਰ ਦੀਆਂ ਗੱਲਾਂ ਕਰੋ, ਉਸ ਨੂੰ ਉਹਦੇ ਧਰਮ ਤੋਂ ਡੁਲਾਓ ਕਿ ਉਹ ਤੁਹਾਡਾ ਬਣ ਜਾਵੇ। ਤੇ ਜਿਹੜਾ ਤੁਹਾਨੂੰ ਛੱਡ ਦੇਵੇ, ਤੁਹਾਨੂੰ ਕੁਛ ਨਾ ਕਹੇ, ਉਹ ਸਾਰੀਆਂ ਜਿਹੜੀਆਂ ਤੁਸੀਂ ਪ੍ਰੀਖਿਆ ਜਿਹੜੀਆਂ ਉਹਨਾਂ ਕੋਲ ਲਓਗੇ, ਉਹਨਾਂ ਪ੍ਰੀਖਿਆ ਦੇ ਵਿੱਚੋਂ ਪਾਸ ਹੋ ਜਾਵੇ ਤੇ ਉਹਦੇ ਬਾਰੇ ਮੈਨੂੰ ਆਣ ਕੇ ਦੱਸਣਾ ਹੈ ਕਿ ਕਿਉਂਕਿ ਉਹ ਹੀ ਪੂਰਨ ਗੁਰੂ ਹੋਵੇਗਾ, ਉਹ ਹੀ ਬਾਬਾ ਨਾਨਕ ਹੋਵੇਗਾ। ਸੋ ਜੋ ਇਹਨਾਂ ਤੁਹਾਡੇ ਵੱਸ ਵਿੱਚ ਨਹੀਂ ਆਊਗਾ। ਤੇ ਜਿਹੜਾ ਕਲਯੁਗੀ ਸਾਧ ਹੋਵੇਗਾ, ਉਹਦਾ ਨਾ ਧਰਮ ਰਹੇਗਾ, ਉਹ ਤੇ ਤੁਹਾਡੇ ਪਿੱਛੇ ਲੱਗ ਜਾਵੇਗਾ, ਸੁੰਦਰ ਔਰਤਾਂ ਦੇ ਪਿੱਛੇ ਲੱਗ ਕੇ ਆਪਣਾ ਧਰਮ ਡੋਲ ਦੇਵੇਗਾ। ਤੇ ਜੇ ਗੁਰੂ ਬਾਬਾ ਆਇਆ, ਗੁਰੂ ਨਾਨਕ ਆਇਆ, ਤੇ ਉਹ ਇਹਨਾਂ ਗੱਲਾਂ ਤੋਂ ਪਰੇ ਰਹੇਗਾ, ਹੋਰ ਉਹ ਆਪਣਾ ਧਰਮ ਦੀ ਗੱਲ ਕਰੇਗਾ। ਇਸ ਤਰ੍ਹਾਂ ਕਰਦਾ ਹੋਇਆ ਰਾਜਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨ ਕਰਨ ਦੇ ਲਈ ਹਿਰਦੇ ਵਿੱਚ ਪੁਕਾਰਾਂ ਕਰਦਾ ਹੈ। ਮਨ ਵਿੱਚ, ਆਪਣੇ ਧਿਆਨ ਵਿੱਚ ਗੁਰੂ ਨਾਨਕ ਵਸਾ ਲਿਆ ਹੈ। ਉਧਰ ਉਹਨੇ ਸੁੰਦਰ ਸੁੰਦਰ ਮੁਟਿਆਰਾਂ ਵੀ ਪ੍ਰੀਖਿਆ ਲੈਣ ਲਈ ਭੇਜੀਆਂ ਹਨ। ਹੁਣ ਉਧਰ ਬਾਬੇ ਨਾਨਕ ਦੇ ਹਿਰਦੇ ਵਿੱਚ ਜਾ ਕੇ ਜਿਹੜੀ ਹੂਕ ਇਹਦੀ ਪਹੁੰਚੀ, ਇਹਦੀ ਪੁਕਾਰ ਪਹੁੰਚੀ ਰਾਜੇ ਸ਼ਿਵਨਾਭ ਦੀ, ਤੇ ਗੁਰੂ ਨਾਨਕ ਜੀ, ਧੰਨ ਗੁਰੂ ਨਾਨਕ ਦੇਵ ਜੀ, ਭਾਈ ਮਰਦਾਨੇ ਜੀ ਨੂੰ ਤੇ ਬਾਲੇ ਨੂੰ ਲੈ ਕੇ ਸ਼ਿਵਨਾਭ ਨੂੰ ਦਰਸ਼ਨ ਦੇਣ ਵਾਸਤੇ ਉਸ ਦੇ ਦੇਸ਼ ਗਏ। ਤੇ ਰਾਜੇ ਸ਼ਿਵਨਾਭ ਦਾ ਇੱਕ ਬਾਗ ਸੀਗਾ ਸੁੱਕਾ। ਸਾਖੀ ਕਹਿੰਦੀ ਹੈ, ਜਨਮ ਸਾਖੀ ਭਾਈ ਬਾਲਾ ਜੀ ਵਾਲੀ, ਸ੍ਰੀ ਗੁਰੂ ਨਾਨਕ ਜੀ ਸ਼ਿਵਨਾਭ ਦੇ ਦੇਸ਼ ਗਏ। ਰਾਜਾ ਸ਼ਿਵਨਾਭ ਦਾ ਇੱਕ ਬਾਗ ਹੈ ਸੀ, ਪਰ ਸੁੱਕਾ ਹੋਇਆ ਸੀ ਅਤੇ ਉਸ ਦਾ ਦਰਵਾਜ਼ਾ ਬੰਦ ਹੈ ਸੀ।
ਤਾਂ ਸ੍ਰੀ ਗੁਰੂ ਤਾਂ ਉਸ ਬਾਗ ਵਿੱਚ ਜਾਏ ਬੈਠੇ, ਪਰ ਉਸ ਵਿੱਚ ਜਾ ਗੁਰੂ ਜੀ ਦਾ ਚਰਨ ਪਿਆ ਤਾਂ ਉਸ ਬਾਗ ਦੀਆਂ ਕਲੀਆਂ ਨਿਕਲ ਪਈਆਂ। ਜੋ ਉਸ ਬਾਗ ਦੀਆਂ ਕਲੀਆਂ ਦੇਖੇ ਤਾਂ ਹੈਰਾਨ ਹੋ ਜਾਵੇ, ਤਾਂ ਕਹੇ ਕਿ ਇਹ ਬਾਗ ਤਾਂ ਮੁੱਦਤ ਦਾ ਸੁੱਕਾ ਹੋਇਆ ਸੀ ਤੇ ਕਿਸ ਤਰ੍ਹਾਂ ਹਰਿਆ ਹੋਇਆ। ਇਸ ਤਰ੍ਹਾਂ ਬਾਗ ਦੇ ਬਾਗਬਾਨ ਨੇ ਸੁਣਿਆ। ਉਧਰੋਂ ਦਾਸੀਆਂ ਵੀ, ਜਿਹੜੀਆਂ ਔਰਤਾਂ ਵੀ ਆ ਗਈਆਂ। ਯਾਨੀ ਕਿ ਸਾਖੀ ਤੇ ਜੋ ਲਿਖਿਆ ਉਹ ਕਿ ਵੀ ਬਾਬਾ ਨਾਨਕ ਜੀ ਉੱਥੇ ਰਾਜੇ ਸ਼ਿਵਨਾਭ ਦੇ ਦੇਸ਼ ਵਿੱਚ ਗਏ ਤੇ ਉਸ ਦਾ ਇੱਕ ਸੁੱਕਾ ਬਾਗ ਸੀ ਰਾਜੇ ਸ਼ਿਵਨਾਭ ਦਾ, ਉਹਦਾ ਦਰਵਾਜ਼ਾ ਬੰਦ ਹੀ ਰਹਿੰਦਾ ਸੀ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਉਹਦੇ ਵਿੱਚ ਜਾ ਕੇ ਬੈਠ ਗਏ। ਜਦੋਂ ਉਸ ਬਾਗ ਵਿੱਚ ਬੈਠੇ ਤੇ ਜਦੋਂ ਬਾਗ ਜਿਹੜਾ ਸੁੱਕਾ ਸੀ ਉਹ ਹਰਿਆ ਹੋ ਗਿਆ ਤੇ ਜਨਤਾ ਨੂੰ ਪਤਾ ਲੱਗਾ, ਜਨਤਾ ਦਰਸ਼ਨਾਂ ਨੂੰ ਆਉਂਦੀ ਹੈ। ਰਾਜੇ ਨੂੰ ਵੀ ਜਾ ਕੇ ਕਿਸੇ ਨੇ ਦੱਸਿਆ ਤੇ ਉਧਰ ਜਿਹੜੀਆਂ ਰਾਜਾ ਨਾ ਆਪਣੀਆਂ ਜਿਹੜੀਆਂ ਉਹਨੇ ਰੱਖੀਆਂ ਸੀਗੀਆਂ ਲੜਕੀਆਂ, ਜਵਾਨ ਮੁਟਿਆਰਾਂ, ਉਹ ਰਾਜਾ ਗੁਰੂ ਨਾਨਕ ਦੇਵ ਜੀ ਦੀ ਪ੍ਰੀਖਿਆ ਲੈਣ ਲਈ ਉਹਨਾਂ ਮੁਟਿਆਰਾਂ ਨੂੰ ਉਸ ਬਾਗ ਵਿੱਚ ਭੇਜਦਾ ਹੈ ਗੁਰੂ ਸਾਹਿਬ ਕੋਲ। ਇਸ ਤੋਂ ਅੱਗੇ ਕੀ ਹੋਇਆ, ਇਹ ਸਾਧ ਸੰਗਤ ਜੀ ਕੱਲ੍ਹ ਨੂੰ ਆਪਾਂ ਦੱਸਾਂਗੇ ਕਿ ਉਹ ਔਰਤਾਂ, ਉਹ ਮੁਟਿਆਰਾਂ ਬਾਬੇ ਨਾਨਕ ਨੂੰ ਆਪਣੇ ਧਰਮ ਤੋਂ ਡੁਲਾ ਲਈਆਂ ਕਿ ਬਾਬੇ ਨਾਨਕ ਨੇ ਉਹਨਾਂ ਨੂੰ ਸ਼ਾਂਤੀ ਬਖਸ਼ੀ, ਬਾਬੇ ਨਾਨਕ ਨੇ ਉਹਨਾਂ ਨੂੰ ਕੀ ਉਪਦੇਸ਼ ਦਿੱਤਾ ਤੇ ਉਸ ਤੋਂ ਬਾਅਦ ਕੀ ਗੱਲ ਹੋਈ, ਕੀ ਕਾਰਵਾਈ ਹੋਈ, ਰਾਜੇ ਸ਼ਿਵਨਾਭ ਨੇ ਸਤਿਗੁਰਾਂ ਦੇ ਦਰਸ਼ਨ ਕਿਵੇਂ ਕੀਤੇ, ਇਹ ਸਾਖੀ ਆਪਾਂ ਕੱਲ੍ਹ ਨੂੰ ਲੈ ਕੇ ਹਾਜ਼ਰ ਹੋਵਾਂਗੇ। ਸਾਧ ਸੰਗਤ, ਇੱਕ ਬੇਨਤੀ ਹੈ ਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਇਹ ਜੋ ਸਾਖੀਆਂ, ਸੱਚੀਆਂ ਸਾਖੀਆਂ, ਜੋ ਭਾਈ ਬਾਲੇ ਵਾਲੀ ਜਨਮ ਸਾਖੀ ਜਿਹੜੀ ਕਿਸੇ ਕੋਲ ਨਹੀਂ ਹੈ, ਸਾਡੇ ਬਜ਼ੁਰਗਾਂ ਦੇ ਕੋਲ ਅੱਜ ਤੋਂ 200-300 ਸਾਲ ਪਹਿਲਾਂ ਦੀ ਸਾਡੇ ਪਾਸ ਹੈ, ਕਿਉਂਕਿ ਇਹ ਜਿਹੜੀ ਜਨਮ ਸਾਖੀ ਹੈ ਨਾ, ਇਹ ਹੁਣ ਨਹੀਂ ਮਿਲਦੀ। ਇਹ ਭਾਈ ਲੱਧਾ ਸਿੰਘ, ਕਰਤਾਰ ਸਿੰਘ ਜੀ, ਪੁਸਤਕਾਂ ਛਾਪਣ ਵਾਲੇ, ਬਾਜ਼ਾਰ ਮਾਈ ਸੇਵਾ ਵਾਲੇ, ਇਹਨਾਂ ਨੇ ਛਾਪੀ ਸੀ ਬਹੁਤ ਪੁਰਾਤਨ ਸਮਿਆਂ ਦੇ ਵਿੱਚ। ਤੇ ਉਹ ਸਾਖੀ ਜਿਹੜੀ ਆ, ਉਹ ਸਾਡੇ ਬਜ਼ੁਰਗਾਂ ਦੇ ਸਮਾਨ ਵਿੱਚੋਂ ਨਿਕਲੀ, ਜਿਹੜੀ ਕਿ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਭਾਈ ਬਾਲਾ ਜੀ ਨੇ ਸੁਣਾਈ ਸੀ, ਗੁਰੂ ਅੰਗਦ ਦੇਵ ਜੀ ਨੂੰ, ਤੇ ਭਾਈ ਸਨਮੁਖ, ਭਾਈ ਪੈੜੇ ਮੁਖੇ ਜੀ ਨੇ ਇਸ ਨੂੰ ਨੋਟ ਕਰ ਲਿਆ ਸੀ। ਇਹ ਸਾਖੀ ਜਿਹੜੀ ਆ, ਇਹ ਇਹਨਾਂ ਨੇ, ਇਹ ਕਿਤਾਬਾਂ ਵਾਲਿਆਂ ਭਾਈਆਂ ਸਾਖੀ ਛਾਪੀ ਸੀ, ਜਿਹੜੀ ਕਿ ਅੱਜ ਕੱਲ੍ਹ ਉਪਲਬਧ ਨਹੀਂ। ਇਸ ਦੇ ਜੋ ਵਰਕੇ ਹਨ, ਉਹ ਬੜੇ ਜਿਹੜੇ ਬਹੁਤ ਹੀ ਕਮਜ਼ੋਰ ਹੋ ਚੁੱਕੇ ਹਨ, ਇਸ ਤੋਂ ਪੜ੍ਹਨਾ ਬੜਾ ਔਖਾ ਹੈ। ਪਰ ਸਾਧ ਸੰਗਤ ਜੀ, ਦਾਸ ਦੀ ਤਮੰਨਾ ਹੈ ਕਿ ਜੋ ਬਾਬਾ ਨਾਨਕ ਜੀ ਦੀਆਂ ਸਾਖੀਆਂ ਆਪ ਜੀ ਦੇ ਨਾਲ ਭਾਈ ਬਾਲਾ ਜੀ ਦੀ ਜਨਮ ਸਾਖੀ ਅਨੁਸਾਰ ਸਾਂਝੀਆਂ ਕੀਤੀਆਂ ਜਾਣ। ਸੋ ਆਪ ਭਾਈ ਕਿਰਪਾ ਕਰੋ, ਕਿਉਂਕਿ ਜਿਹੜੀ ਭਾਈ ਭਗੀਰਥ ਤੇ ਭਾਈ ਮਨਸੁਖ ਜੀ ਦੀ ਸਾਖੀ ਦੀ ਸ਼ੁਰੂਆਤ ਕੀਤੀ ਸੀ, ਉਹਦੇ ਤੇ ਕੱਲ੍ਹ ਕੋਈ 50-55 ਹੀ ਵਿਊਜ਼ ਆਏ ਨੇ। 50-55 ਸੱਜਣਾਂ ਨੇ ਹੀ ਵੇਖੀ, ਕਿ ਬਹੁਤ ਥੋੜ੍ਹੇ ਹਨ। ਐਦਾਂ ਦੇ ਲੱਚਰ ਗਾਣੇ, ਹੋਰ ਬੜੀਆਂ ਫਿਲਮਾਂ ਨੂੰ ਵੇਖਣ ਵਾਸਤੇ ਲੱਖਾਂ ਦੇ ਵਿੱਚ ਵਿਊਜ਼ ਹੁੰਦੇ ਨੇ। ਪਰ ਜਿਸ ਗੱਲ ਤੋਂ ਆਪਾਂ ਨੂੰ ਕੁਝ ਪ੍ਰਾਪਤ ਹੋਣਾ ਹੈ, ਜਿਸ ਤੋਂ ਕੁਝ ਆਪਾਂ ਨੂੰ ਲੱਭਣਾ ਹੈ, ਉਸ ਨੂੰ ਵੇਖਣਾ, ਸਾਧ ਸੰਗਤ ਜੀ, ਉਹ ਵੀ ਜ਼ਰੂਰੀ ਹੈ। ਕਿਰਪਾ ਕਰੋ, ਵੱਡੀ ਪੱਧਰ ਤੇ ਇਹ ਸਾਖੀ ਜਿਹੜੀ ਹੈ, ਜਿਹੜੀ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਸਰਵਣ ਕਰੋ ਤੇ ਲਾਈਕ ਕਰੋ, ਸ਼ੇਅਰ ਕਰੋ ਤੇ ਸਾਧ ਸੰਗਤ ਜੀ, ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਦਾਸ ਆਪ ਜੀ ਦਾ ਕੋਟਨ ਕੋਟ ਧੰਨਵਾਦੀ ਹੋਵੇਗਾ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਆਪ ਜੀ ਤੇ ਮਿਹਰਾਂ ਕਰਨਗੇ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਹੁਣ ਆਗਿਆ ਬਖਸ਼ਿਸ਼ ਕਰੋ, ਖਿਮਾ ਦਾ ਜਾਚਕ ਹਾਂ। ਤੇ ਹੁਣ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।